ਛੇਵੇਂ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਜਿਹੜੇ ਪਿੰਡ Guru Mangat ਚ ਹੈਗੇ ਹੈ ਜੀ, ਉਹ ਇਹ ਕਹਿੰਦੇ ਹੈ ਜੀ ਕਿ ਇਹ ਪਿੰਡ ਦਾ ਨਾਂ ਹੈਗਾ ਸੀ ਜੀ ਪਿੰਡ ਮੰਗਟ। ਜਦੋਂ ਛੇਵੇਂ ਪਾਤਸ਼ਾਹ ਬੀਬੀ ਕੌਲਾਂ ਦੀ ਰਿਹਾਈ ਕਰਵਾ ਕੇ ਭਾਟੀ ਗੇਟ ਤੋਂ ਉਹਨਾਂ ਨੂੰ ਮੁਜ਼ੰਗ ਲੈ ਕੇ ਆਏ, ਉੱਥੇ ਰਹੇ ਕੁਛ ਟਾਈਮ, ਤੇ ਉਦੋਂ ਮੁਜ਼ੰਗ ਤੋਂ ਚੱਲ ਕੇ ਬੀਬੀ ਕੌਲਾਂ ਦੇ ਨਾਲ ਗੁਰੂ ਸਾਹਿਬ ਇੱਥੇ ਆਏ ਸੀ ਜੀ। ਇੱਥੇ ਮੇਰੇ ਸੱਜੇ ਪਾਸੇ ਦੇਖੋਗੇ ਜੀ, ਇਹ ਜਗ੍ਹਾ ਜਿਹੜੀ ਹੈਗੀ ਹੈ, ਇੱਥੇ ਪਹਿਲੇ ਘਾਹ ਹੁੰਦਾ ਸੀ ਤੇ ਬਿਲਕੁਲ ਇਹ ਕੋਨਾ ਜਿਹੜਾ ਹੈਗਾ, ਇੱਥੇ ਆਓ ਦਿਖਾਈਏ ਤੁਹਾਨੂੰ ਜੀ, ਉਹ ਦੇਖੋ ਪੇੜ ਹੈ। ਹਾਂਜੀ, ਬਿਲਕੁਲ ਇਸ ਕੋਨੇ ਵਿੱਚ ਇੱਥੇ ਕਹਿੰਦੇ ਗੁਰਦੁਆਰੇ ਦੀ ਪੁਰਾਣੀ ਕੋਈ ਇੱਟਾਂ ਤੇ ਪੱਥਰ ਇੱਥੇ ਪਏ ਹੁੰਦੇ ਸੀ, ਜਿਹੜੇ ਪਿਛਲੇ ਦੋ ਤਿੰਨ ਸਾਲ ਵਿੱਚ ਇੱਥੋਂ ਚੁੱਕੇ ਗਏ ਹੈ ਜੀ। ਅੱਜ Jeevay Sanjha Punjab ਤੁਹਾਨੂੰ ਲੈ ਕੇ ਜਾਏਗਾ ਜੀ ਛੇਵੇਂ ਪਾਤਸ਼ਾਹ ਦੇ ਗੁਰਦੁਆਰਾ ਸਾਹਿਬ ਜਿਹੜੇ ਪਿੰਡ Guru Mangat ਚ ਹੈਗੇ ਹੈ ਜੀ, ਲਾਹੌਰ ਸ਼ਹਿਰ ਦੇ ਨੇੜੇ। ਆਓ ਜੀ ਇਸ ਜਗ੍ਹਾ ਬਾਰੇ ਅਸੀਂ ਇਤਿਹਾਸ ਵਿੱਚ ਨਜ਼ਰ ਮਾਰੀਏ ਕਿ ਇਤਿਹਾਸ ਸਾਨੂੰ ਇਹਦੇ ਬਾਰੇ ਕੀ ਦੱਸਦਾ ਹੈ ਜੀ। ਕਈ ਇਤਿਹਾਸਕਾਰਾਂ ਨੇ ਇਹਦੇ ਬਾਰੇ ਲਿਖਿਆ ਹੈ ਜੀ। ਕਿੰਨੀਆਂ ਸਾਰੀ ਕਿਤਾਬਾਂ ਜਿਹੜੀਆਂ ਵੰਡ ਤੋਂ ਪਹਿਲੇ ਛਪੀਆਂ ਗੁਰਮੁਖੀ ਵਿੱਚ, ਉਹਨਾਂ ਵਿੱਚ ਇਸ ਗੁਰਦੁਆਰਾ ਸਾਹਿਬ ਦਾ ਨਾਮ ਆਉਂਦਾ ਹੈ ਜੀ। ਉਹ ਇਹ ਕਹਿੰਦੇ ਹੈ ਜੀ ਕਿ ਇਹ ਪਿੰਡ ਦਾ ਨਾਂ ਹੈਗਾ ਸੀ ਜੀ ਪਿੰਡ ਮੰਗਟ। ਜਦੋਂ ਛੇਵੇਂ ਪਾਤਸ਼ਾਹ ਬੀਬੀ ਕੌਲਾਂ ਦੀ ਰਿਹਾਈ ਕਰਵਾ ਕੇ ਭਾਟੀ ਗੇਟ ਤੋਂ ਉਹਨਾਂ ਨੂੰ ਮੁਜ਼ੰਗ ਲੈ ਕੇ ਆਏ, ਉੱਥੇ ਰਹੇ ਕੁਛ ਟਾਈਮ, ਤੇ ਉਦੋਂ ਮੁਜ਼ੰਗ ਤੋਂ ਚੱਲ ਕੇ ਬੀਬੀ ਕੌਲਾਂ ਦੇ ਨਾਲ ਗੁਰੂ ਸਾਹਿਬ ਇੱਥੇ ਆਏ ਸੀ ਜੀ। ਇਸ ਜਗ੍ਹਾ ਆ ਕੇ ਕੁਛ ਜਿਹੜੇ ਹਿਸਟੋਰੀਕਲ ਅਕਾਊਂਟ ਹੈ, ਉਹ ਕਹਿੰਦੇ ਥੋੜ੍ਹੀ ਦੇਰ ਲਈ ਰੁਕੇ ਹੈ ਤੇ ਕੁਛ ਕਹਿੰਦੇ ਆ ਕੇ ਉਹ ਥੋੜ੍ਹੀ ਦਿਨਾਂ ਲਈ ਵੀ ਇੱਥੇ ਰੁਕੇ, ਜਿਹਦੇ ਨਾਲ ਕਹਿੰਦੇ ਹੈ ਕਿ ਸਾਈਂ ਮੀਆਂ ਮੀਰ ਨੇ ਆ ਕੇ ਇੱਥੇ ਹੀ ਉਹਨਾਂ ਨਾਲ ਗੋਸ਼ਟ ਕੀਤੀ। ਤੇ ਜੇ ਕੁਝ ਸੋਰਸਸ ਸਾਨੂੰ ਇਹ ਦੱਸਦੇ ਹੈ ਕਿ ਇਸ ਗੁਰਦੁਆਰਾ ਸਾਹਿਬ ਦੇ ਉੱਪਰ ਇੱਕ ਸੁਨਹਿਰੀ ਕਲਸ ਹੁੰਦਾ ਸੀ, ਇੱਥੇ ਖੂਹ ਵੀ ਹੁੰਦਾ ਸੀ ਗੁਰਦੁਆਰਾ ਸਾਹਿਬ ਦੇ ਨੇੜੇ, ਤੇ ਗੁਰਦੁਆਰਾ ਸਾਹਿਬ ਦੇ ਨਾਲ ਸੋਲਾਂ ਬਿਘੇ ਜ਼ਮੀਨ ਲੱਗੀ ਹੁੰਦੀ ਸੀ ਜੀ। ਤੇ Jeevay Sanjha Punjab ਨੇ ਸੋਚਿਆ ਕਿ ਅਸੀਂ ਚੱਲ ਕੇ ਹੁਣ ਇਹ ਗੁਰੂ ਧਾਮ ਹੈ ਜਿਹੜਾ, ਉਹਨੂੰ ਲੱਭੀਏ ਜਾ ਕੇ। ਇਹ ਜੀ ਇਲਾਕਾ ਜਿਹੜਾ ਹੁਣ ਹੈਗਾ, ਇੱਥੇ ਕੀ ਹੈ ਕਿ ਗੁਲਬਰਗ ਦਾ ਏਰੀਆ ਬਣ ਗਿਆ ਤੇ ਇੱਥੇ ਸਾਰੀਆਂ ਚੀਜ਼ਾਂ ਬਦਲ ਗਈਆਂ। ਤੇ ਹੁਣ ਅਸੀਂ ਜਾ ਕੇ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ, ਉਹਦੇ ਨਾਲ ਜਾ ਕੇ ਅਸੀਂ ਹੁਣ ਇਹ ਜਿਹੜੀ ਜਗ੍ਹਾ ਹੈਗੀ ਹੈ ਛੇਵੇਂ ਪਾਤਸ਼ਾਹ ਦੀ ਗਵਾਚ ਗਈ ਸੀ, ਉਹਨੂੰ ਅਸੀਂ ਜਾ ਕੇ ਹੁਣ ਲੱਭਾਂਗੇ ਜੀ। ਆਓ ਜੀ ਚੱਲੀਏ ਇਕੱਠੇ ਅਸੀਂ Guru Mangat ਪਿੰਡ ਜਿਹੜਾ ਹੈਗਾ ਜੀ ਲਾਹੌਰ ਵਿੱਚ ਗੁਲਬਰਗ ਦੇ ਅੰਦਰ, ਉੱਥੇ ਤੁਹਾਨੂੰ ਆਓ ਜੀ ਅਸੀਂ ਸਾਰੇ ਲੈ ਕੇ ਚੱਲੀਏ। ਅੱਜ Jeevay Sanjha Punjab ਤੁਹਾਨੂੰ ਗੁਰਦੁਆਰਾ Guru Mangat ਹੈ, ਉੱਥੇ ਲੈ ਕੇ ਆਏ ਹਾਂ ਜੀ। ਆਓ ਜੀ ਆਪਾਂ ਅੰਦਰ ਚੱਲੀਏ। ਇਹ ਸਾਹਮਣੇ ਜੀ ਹੁਣ ਹੈਗੀ ਹੈ ਸ਼ਾਨ ਇਸਲਾਮ ਮਸਜਿਦ, ਜਿਹੜੀ ਗੁਰਦੁਆਰਾ ਥਾਂ ਦੀ ਜਗ੍ਹਾ ਤੇ ਹੁਣ ਬਣ ਗਈ ਹੈ। ਆਓ ਜੀ ਤੁਹਾਨੂੰ ਲੈ ਕੇ ਚੱਲੀਏ ਅੱਗੇ।
ਤੁਹਾਨੂੰ ਮੇਰੇ ਸੱਜੇ ਪਾਸੇ ਇੱਕ ਬੜਾ ਪੁਰਾਣਾ ਬੋਹੜ ਦਾ ਪਿ- ਜਾਂ ਪਿੱਪਲ ਦਾ ਪੇੜ ਦਿਖ ਰਿਹਾ ਹੋਣਾ ਜੀ, ਉਹ ਉੱਪਰ ਉੱਥੇ। ਹਾਂਜੀ, ਇਹ ਲੋਕਲ ਲੋਕਾਂ ਨਾਲ ਆਪਾਂ ਗੱਲ ਕੀਤੀ ਹੈ ਜੀ, ਉਹ ਦੱਸਦੇ ਹੈ ਕਿ ਜਿੱਥੇ ਮਸਜਿਦ ਸ਼ਾਨ ਇਸਲਾਮ ਬਣੀ ਹੈ, ਇਸ ਇਲਾਕੇ ਵਿੱਚ ਗੁਰਦੁਆਰਾ ਹੁੰਦਾ ਸੀ ਜੀ, ਉਹਦੀ ਜਗ੍ਹਾ ਤੇ ਇਹ ਇੱਥੇ ਬਣੀ ਹੈ। ਤੇ ਇੱਥੇ ਮੇਰੇ ਸੱਜੇ ਪਾਸੇ ਦੇਖੋਗੇ ਜੀ, ਇਹ ਜਗ੍ਹਾ ਜਿਹੜੀ ਹੈਗੀ ਹੈ, ਇੱਥੇ ਪਹਿਲੇ ਘਾਹ ਹੁੰਦਾ ਸੀ ਤੇ ਬਿਲਕੁਲ ਇਹ ਕੋਨਾ ਜਿਹੜਾ ਹੈਗਾ, ਇੱਥੇ ਆਓ ਦਿਖਾਈਏ ਤੁਹਾਨੂੰ ਜੀ, ਉਹ ਦੇਖੋ ਪੇੜ ਹੈ। ਹਾਂਜੀ, ਬਿਲਕੁਲ ਇਸ ਕੋਨੇ ਵਿੱਚ ਇੱਥੇ ਕਹਿੰਦੇ ਗੁਰਦੁਆਰੇ ਦੀ ਪੁਰਾਣੀ ਕੋਈ ਇੱਟਾਂ ਤੇ ਪੱਥਰ ਇੱਥੇ ਪਏ ਹੁੰਦੇ ਸੀ, ਜਿਹੜੇ ਪਿਛਲੇ ਦੋ ਤਿੰਨ ਸਾਲ ਵਿੱਚ ਇੱਥੋਂ ਚੁੱਕੇ ਗਏ ਹੈ ਜੀ। ਇਹ ਉਹ ਜਗ੍ਹਾ ਹੈ ਜਿੱਥੇ ਗੁਰਦੁਆਰਾ Guru Mangat ਹੁੰਦਾ ਸੀ ਜੀ। ਗੁਰਦੁਆਰਾ Guru Mangat ਜਿਹੜਾ ਜੀ ਲਾਹੌਰ ਕੈਂਟ ਦੇ ਰੇਲਵੇ ਸਟੇਸ਼ਨ ਦੇ ਦਕਸ਼ਣ ਦੀ ਤਰਫ ਹੈਗਾ ਜੀ। ਤੇ ਇਹ ਪਹਿਲੇ ਪਿੰਡ ਮੰਗਟ ਹੁੰਦਾ ਸੀ ਤੇ ਹੁਣ ਉਦੋਂ ਇਹ ਥਾਣਾ ਬਰਕੀ ਹੁੰਦਾ ਸੀ ਤੇ ਹੁਣ ਇਹ ਗੁਲਬਰਗ ਦੇ ਅੰਦਰ ਆ ਗਿਆ ਜੀ। ਇਹ ਉਹ ਜਗ੍ਹਾ ਹੈਗੀ ਜਿੱਥੇ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਇੱਥੇ ਆਏ ਸੀ ਜੀ। ਅ, ਗੁਰੂ ਸਾਹਿਬ ਜਦੋਂ ਭਾਟੀ ਗੇਟ ਦਾ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਜੀ ਲਾਹੌਰ ਸ਼ਹਿਰ ਵਿੱਚ ਭਾਟੀ ਗੇਟ ਦੇ ਅੰਦਰ ਨੇੜੇ, ਉੱਥੋਂ ਜਦੋਂ ਗੁਰੂ ਸਾਹਿਬ ਬੀਬੀ ਕੌਲਾਂ ਨੂੰ ਰਿਹਾ ਕਰਕੇ ਇੱਥੇ ਲੈ ਕੇ ਆਏ, ਉਹ ਪਹਿਲੇ ਮਜ਼ੰਗ ਗਏ, ਮਜ਼ੰਗ ਤੋਂ ਗੁਰੂ ਸਾਹਿਬ ਇੱਥੇ ਆਏ ਜੀ। ਇਹ ਜਿਹੜਾ ਗੁਰਦੁਆਰਾ ਹੈਗਾ ਜੀ, ਇਹ ਬੜਾ ਉੱਚਾ ਬੁਰਜ ਹੁੰਦਾ ਸੀ, ਚਾਰ ਸੌ ਫੁੱਟ ਦਾ ਬੁਰਜ ਹੁੰਦਾ ਸੀ ਉੱਚਾ ਇੱਥੇ, ਉਹ ਤੁਸੀਂ ਫੋਟੋ ਵੀ ਦੇਖ ਸਕਦੇ ਹੋ। ਤੇ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਮੇਰੇ ਇੱਧਰਲੇ ਪਾਸੇ ਜਿੱਥੇ ਤੁਹਾਨੂੰ ਅੱਜ ਕੱਲ੍ਹ ਮਸਜਿਦ ਦਿਖ ਰਹੀ ਹੈ, ਉੱਥੇ ਹੁੰਦਾ ਸੀ ਜੀ। ਤੇ ਇਹਦੇ ਉੱਪਰ ਗੁੰਬਦ ਜਿਹੜਾ ਹੈਗਾ ਜੀ, ਉਹ ਸੋਨੇ ਦਾ ਗੁੰਬਦ ਲੱਗਾ ਹੋਇਆ ਸੀ। ਤੇ ਨਾਲ ਇੱਥੇ ਅੱਠ ਏਕੜ ਅੱਠ ਏਕੜ ਜ਼ਮੀਨ ਸੀ ਗੁਰਦੁਆਰਾ ਸਾਹਿਬ ਦੇ ਨਾਲ, ਇੱਕ ਬਾਉਲੀ ਸੀ, ਇੱਕ ਸਰੋਵਰ ਸੀ ਤੇ ਇੱਕ ਧਰਮਸਾਲ ਸੀ। ਹਮੇਸ਼ਾ ਮਾਘੀ ਦਾ ਮੇਲਾ ਹਮੇਸ਼ਾ ਇੱਥੇ ਹੀ ਲੱਗਦਾ ਹੁੰਦਾ ਸੀ। ਇਸ ਜਗ੍ਹਾ ਤੇ ਜੀ ਪਹਿਲੇ ਗੁਰਦੁਆਰਾ ਸਾਹਿਬ ਤੇ ਮਹੰਤਾਂ ਦਾ ਕੰਟਰੋਲ ਹੁੰਦਾ ਸੀ ਤੇ ਉੱਨੀ ਸੌ ਸਤਾਈ ਵਿੱਚ ਇਹਦਾ ਕੰਟਰੋਲ ਸ਼੍ਰੋਮਣੀ ਕਮੇਟੀ ਕੋਲ ਆਇਆ ਹੈ। ਤੇ ਉੱਨੀ ਸੌ ਸੰਤਾਲੀ ਵਿੱਚ ਇੱਥੇ ਬਹੁਤ ਸਾਰੇ ਵਾਕਿਆਤ ਹੋਏ ਜਿਹਦੇ ਕਰਕੇ ਗੁਰਦੁਆਰੇ ਨੂੰ ਬਹੁਤ ਨੁਕਸਾਨ ਪਹੁੰਚਿਆ। ਤੇ ਹੁਣ ਦੇਖੋ ਜੀ, ਇਸ ਟਾਈਮ ਗੁਰਦੁਆਰਾ ਨਹੀਂ ਹੈਗਾ, ਲੇਕਿਨ ਇੱਥੇ ਅਜੇ ਵੀ ਅੱਲਾਹ ਤੇ ਰੱਬ ਨੂੰ ਨੂੰ ਯਾਦ ਕਰਨ ਦੀ ਮਸਜਿਦ ਬਣੀ ਹੈ। ਗੁਰਦੁਆਰਾ ਨਹੀਂ ਰਿਹਾ, ਲੇਕਿਨ ਇੱਥੇ ਮਸਜਿਦ ਬਣੀ ਹੈ, ਸ਼ਾਨ ਇਸਲਾਮ ਮਸਜਿਦ। ਤੇ ਇੱਥੇ ਕਹਿੰਦੇ ਹੈ ਜੀ ਕਿ ਇਸ ਜਗ੍ਹਾ ਤੇ ਕੁਝ ਪੁਰਾਣੇ ਗੁਰਦੁਆਰੇ ਦੀ ਯਾਦਗਾਰ ਰਹਿੰਦੀ ਸੀ ਇਹ ਕੋਨੇ ਵਿੱਚ ਇੱਥੇ ਜੀ ਪਿੱਛੇ। ਆਓ ਅਸੀਂ ਇੱਥੇ ਦੇਖੀਏ ਜੀ, ਆਓ। ਇਹ ਤਾਂ ਪਿੱਛੇ ਪੁਰਾਣਾ ਪਿੱਪਲ ਦਾ ਅ, ਪੇੜ ਦਿਖ ਰਿਹਾ ਜੀ, ਆਓ ਦੇਖੀਏ ਇੱਥੇ, ਆ ਜਾਓ। ਇਹ ਉਹ ਜਗ੍ਹਾ ਜੀ ਜਿੱਥੇ ਕਹਿੰਦੇ ਹੈ ਕਿ ਪੁਰਾਣਾ ਗੁਰਦੁਆਰੇ ਦੇ ਆਸਾਰ ਇੱਥੇ ਹੁੰਦੇ ਸੀ, ਲੇਕਿਨ ਹੁਣ ਉਹ ਖਤਮ ਹੋ ਗਏ ਹੈ। ਲੇਕਿਨ ਅਜੇ ਵੀ ਤੁਹਾਨੂੰ ਉੱਥੇ ਇੱਕ ਛੋਟੀ ਇੱਟ ਦਿਖਦੀ ਹੈ, ਉਹ ਪਿੱਛੇ ਇੱਕ ਛੋਟੀ ਇੱਟ ਪਈ ਜਿਹੜੀ ਤੁਹਾਨੂੰ ਦਿਖਦੀ ਹੈ, ਉਹ ਬਸ ਆਸਾਰ ਬਚੇ ਹੈ ਗੁਰਦੁਆਰੇ ਦੇ, ਹੋਰ ਖਾਸ ਕੋਈ ਆਸਾਰ ਨਹੀਂ ਬਚੇ।
ਇਹ ਉਹ ਪੱਥਰ ਹੈਗਾ ਜੀ ਜਿਹੜੀ ਇੱਕੋ ਹੀ ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ ਦੀ ਨਿਸ਼ਾਨੀ ਬਚੀ ਸੀ ਜੀ। ਇਹ ਵੀ ਹੁਣ ਇਸ ਜਗ੍ਹਾ ਤੋਂ ਚੁੱਕੀ ਗਈ ਹੈ। ਕੁਝ ਸਾਲ ਪਹਿਲੇ ਦੀ ਇਹ ਫੋਟੋ ਹੈ ਜੀ ਤੇ ਹੁਣ ਇੱਥੇ ਗੁਰਦੁਆਰਾ ਸਾਹਿਬ ਦੀ ਕੋਈ ਨਿਸ਼ਾਨੀ ਨਹੀਂ ਬਚੀ। ਅੱਜ Jeevay Sanjha Punjab ਨੇ ਆਪ ਜੀ ਨਾਲ ਛੇਵੇਂ ਪਾਤਸ਼ਾਹ ਦੇ ਗੁਰੂ ਧਾਮ ਗੁਰਦੁਆਰਾ ਗੁਰੂ ਮੰਗਟ ਦੀ ਗੱਲ ਕੀਤੀ ਸੀ ਜੀ। ਤੁਹਾਨੂੰ ਅਸੀਂ ਉਹ ਗੁਰਦੁਆਰਾ ਜਿੱਥੇ ਲੱਭਿਆ ਤੁਹਾਨੂੰ ਉੱਥੇ ਲੈ ਕੇ ਗਏ। ਜਿਹੜੇ ਕੋਨੇ ਮਸਜਿਦ ਦੇ ਗਰਾਊਂਡ ਵਿੱਚ ਗੁਰਦੁਆਰਾ ਹੁੰਦਾ ਸੀ, ਉਹ ਅਸੀਂ ਤੁਹਾਨੂੰ ਦਿਖਾਇਆ ਤੇ ਅੱਗੇ ਤੋਂ ਅਸੀਂ ਤੁਹਾਨੂੰ ਇਹੋ ਜਿਹੇ ਆਪਣੇ ਗੁਰੂ ਸਾਹਿਬਾਂ ਜਿਨ੍ਹਾਂ ਦੇ ਸਥਾਨ ਅਸੀਂ ਆਪਣੇ ਦਿਮਾਗ ਵਿੱਚੋਂ ਭੁੱਲ ਗਏ ਹਾਂ, ਲੇਕਿਨ ਹੁਣ ਅਸੀਂ ਪਚੱਤਰ ਸਾਲ ਤੋਂ ਬਾਅਦ ਹੋ ਕੇ ਪੁਰਾਣੀਆਂ ਗੁਰਮੁਖੀ ਦੀ ਕਿਤਾਬਾਂ ਜਿਹੜੀ ਵੰਡ ਤੋਂ ਪਹਿਲੇ ਦੀ ਛਪੀਆਂ, ਉਹਨਾਂ ਨੂੰ ਵਰਤ ਕੇ ਇਹ ਗੁਰਦੁਆਰੇ ਲੱਭ ਕੇ ਤੁਹਾਡੇ ਨਾਲ ਅੱਗੇ ਲੈਂਦੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।